ਮੈਂ ਗੁਰਜੰਟ ਸਿੰਘ ਧੀਮਾਨ, ਮੁੱਖ ਬੁਲਾਰਾ, ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ। ਮੇਰੇ ਨਾਲ ਸਾਡੇ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਭਾਈ ਗੁਰਮੀਤ ਸਿੰਘ ਜੀ ਰਾਮਗੜ੍ਹੀਆ ਔਰ ਸਾਡੇ ਬਲਾਕ ਪ੍ਰਧਾਨ ਲਖਵੀਰ ਜੀ, ਹਲਕਾ ਇੰਚਾਰਜ ਸਿਕੰਦਰ ਜੀ, ਗੁਰਬਖਸ਼ ਜੀ ਸਾਡੇ ਜਿਹੜੇ ਸਰਗਰਮ ਮੈਂਬਰ ਨੇ ਔਰ ਸਾਡੇ ਮਨਪ੍ਰੀਤ ਸਿੰਘ ਜੀ ਜਿਹੜੇ ਯੂਥ ਵਿੰਗ ਦੇ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਨੇ। ਅੱਜ ਰਾਮਗੜ੍ਹੀਆ ਅਕਾਲ ਜਥੇਬੰਦੀ ਦੀ ਮਹੀਨਾਵਾਰ ਮੀਟਿੰਗ ਦਫ਼ਤਰ ਦੇ ਵਿੱਚ ਹੋਈ ਔਰ ਪਿਛਲੇ ਜਿਹੜਾ ਵਿਵਾਦ ਚੱਲਿਆ ਹੈ ਪਿਛਲੇ ਲਗਭਗ ਦਸ ਕੁ ਦਿਨ ਤੋਂ ਕਿ ਬਲਕਾਰ ਸਿੱਧੂ ਜਿਹੜੇ ਐਮਐਲਏ ਨੇ ਵਿਧਾਨ ਸਭਾ ਹਲਕਾ ਰਾਮਪੁਰਾ ਤੋਂ, ਉਹਨਾਂ ਨੇ ਰਾਮਗੜ੍ਹੀਆ ਭਾਈਚਾਰੇ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਸੀ, ਉਸ ਦੇ ਸਬੰਧ ਦੇ ਵਿੱਚ ਉਹਨਾਂ ਵੱਲੋਂ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਮੁੱਖ ਅ, ਦਫ਼ਤਰ ਪਟਿਆਲਾ ਦੇ ਵਿੱਚ ਜਾ ਕੇ, ਬਾਬਾ ਵਿਸ਼ਵਕਰਮਾ ਗਊ ਧਾਮ ਦੇ ਵਿੱਚ ਜਾ ਕੇ ਸਮੁੱਚੇ ਰਾਮਗੜ੍ਹੀਆ ਭਾਈਚਾਰੇ ਤੋਂ ਆਪਣੀ ਕੀਤੀ ਹੋਈ ਗਲਤੀ ਦੀ ਮੁਆਫੀ ਮੰਗ ਲਈ ਸੀ। ਉਸ ਦੇ ਸਬੰਧ ਦੇ ਵਿੱਚ ਅਸੀਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਦੱਸਣੇ ਚਾਹੁੰਦੇ ਹਾਂ ਕਿ ਅਸੀਂ ਇਹ ਮੰਨਦੇ ਹਾਂ ਕਿ ਰਾਮਗੜ੍ਹੀਆ ਅਕਾਲ ਜਥੇਬੰਦੀ ਦੀ ਇਹ ਬਹੁਤ ਵੱਡੀ ਜਿੱਤ ਹੈ। ਇਤਿਹਾਸ ਦੇ ਵਿੱਚ ਇਹ ਕਦੇ ਨਹੀਂ ਹੋਇਆ ਕਿ ਜਿਸ ਪਾਰਟੀ ਦੀ ਮੌਜੂਦਾ ਸਰਕਾਰ ਹੋਵੇ ਔਰ ਮੌਜੂਦਾ ਐਮਐਲਏ ਹੋਵੇ ਤੇ ਉਹਨਾਂ ਨੇ ਕੋਈ ਇਹੋ ਜਿਹੀ ਹਰਕਤ ਕੀਤੀ ਹੋਵੇ ਤੇ ਉਹ ਸਮਾਜ ਦੇ ਕੋਲੇ ਚੱਲ ਕੇ ਜਾ ਕੇ ਮੁਆਫੀ ਮੰਗੇ। ਇਸ ਤਰ੍ਹਾਂ ਇਹ ਤਾਂ ਸਾਰਾ ਕੁਝ ਸੰਭਵ ਹੋ ਸਕਿਆ ਜੇਕਰ ਅਸੀਂ ਸਾਰਾ ਸਮਾਜ ਇਕੱਠੇ ਹੋਏ ਆ। ਰਾਮਗੜ੍ਹੀਆ ਅਕਾਲ ਜਥੇਬੰਦੀ ਦੀ ਇਹ ਬਹੁਤ ਵੱਡੀ ਉਪਲਬਧੀ ਹੈ ਔਰ ਇਹ ਸਾਰੇ ਸਾਥੀਆਂ ਦੀ, ਸਾਰੇ ਭਾਈਚਾਰੇ ਦੀ ਇਹ ਜਿਹੜੀ ਹੈ ਇਕਜੁੱਟ ਇਕਜੁੱਟਤਾ ਕਰਕੇ ਇਹ ਸਾਰਾ ਕੁਝ ਹੋਇਆ ਹੈ। ਮੈਂ ਸਾਰੇ ਸਾਡੇ ਸਮਾਜ ਨੂੰ, ਰਾਮਗੜ੍ਹੀਆ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਰਾਮਗੜ੍ਹੀਆ ਅਕਾਲ ਜਥੇਬੰਦੀ ਨਾਲ ਜੁੜੋ ਔਰ ਮੈਂਬਰ ਬਣੋ ਤਾਂ ਕਿ ਆਪਣੇ ਸਮਾਜ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਨਾਂ ਨੂੰ ਆਪਾਂ ਹੱਲ ਕਰ ਸਕੀਏ। ਅਸੀਂ ਬਾਈ ਹਰਜੀਤ ਸਿੰਘ ਜੀ ਰਾਮਗੜ੍ਹੀਆ, ਸਾਡੇ ਜਿਹੜੇ ਕੌਮੀ ਕਨਵੀਨਰ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਵੱਲੋਂ ਇਹ ਸਾਰਾ ਉੱਦਮ ਕਰਕੇ ਸਾਰੇ ਸਮਾਜ ਨੂੰ ਜਿਹੜਾ ਉਹ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੋਸ਼ਿਸ਼ ਜਾਰੀ ਹੈ। ਔਰ ਮੈਂ ਦੁਬਾਰਾ ਫੇਰ ਸਾਰੇ ਸਮਾਜ ਦਾ, ਸਾਰੇ ਸਤਿਕਾਰਯੋਗ ਸਾਥੀਆਂ ਦਾ, ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿੱਤਾ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।